ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਇਕਬਾਲ ਸਿੰਘ ਜੀ।
ਕਿੱਥੋਂ ਬਿਲੋਂਗ ਕਰਦੇ ਹੋ?
ਮੈਂ ਏਕਤਾ ਵਿਹਾਰ ਤੋਂ ਜੀ।
ਠੀਕ ਹੈ, ਪਟਿਆਲਾ ਤੋਂ।
ਪਟਿਆਲੇ ਤੋਂ।
ਠੀਕ ਹੈ ਜੀ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆ ਪਿਛਲੇ 2-2.5 ਸਾਲਾਂ ਤੋਂ, ਕਿਵੇਂ ਦੇਖਦੇ ਹੋ ਸਰਕਾਰ ਨੂੰ ਆਪਣੇ ਹਲਕੇ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ ਕੰਮ ਵਗੈਰਾ?
ਦੇਖੋ ਜੀ, ਵਾਅਦੇ ਤਾਂ ਕਰ ਰਹੇ ਆ ਪਰ ਕੰਮ ਨਹੀਂ ਕਰ ਰਹੇ, ਕੰਮ ਨਹੀਂ ਕਰ ਰਹੇ। ਨਸ਼ਾ ਵੀ ਬਹੁਤ ਵੱਧ ਗਿਆ ਜੀ। ਹਰ ਸਰਕਾਰ ਪਹਿਲੇ ਜਿਹੜੀ ਕਾਂਗਰਸ ਦੀ ਸਰਕਾਰ ਸੀ, ਉਹਨੇ ਵੀ ਵਾਅਦਾ ਕੀਤਾ ਲੇਕਿਨ ਕੀਤਾ ਨਹੀਂ ਕੁਝ। ਇਹਨਾਂ ਨੇ ਵੀ ਵਾਅਦਾ ਕੀਤਾ, ਕੋਈ ਨਸ਼ਾ ਨਹੀਂ, ਬਲਕਿ ਨਸ਼ਾ ਕਈ ਤਾਂ ਜਿਹੜੇ ਲੀਡਰ ਹੈ ਨਾ, ਉਹ ਆਪ ਬਕਵਾ ਰਹੇ ਹੈ।
ਅੱਛਾ।
ਹਾਂਜੀ।
ਇਹ ਤਾਂ ਕਹਿ ਰਹੇ ਸੀਗੇ ਵੀ ਭਾਈ ਅਸੀਂ ਕੰਟਰੋਲ ਕਰਾਂਗੇ, ਨੱਥ ਪਾਵਾਂਗੇ ਇਹਦੇ ਉੱਪਰ, ਜਦੋਂ ਸਰਕਾਰ ਆਈ ਸੀ।
ਕੁਝ ਕੰਟਰੋਲ ਨਹੀਂ ਕੀਤਾ ਜੀ, ਕੋਈ ਨੱਥ ਨਹੀਂ ਪਾਈ ਇਹਨਾਂ ਨੇ। ਇਹਨਾਂ ਦਾ ਉਹੀ ਕੰਮ ਚੱਲ ਰਿਹਾ, ਬਸ ਸਭ ਨੂੰ ਮੁੰਡੇ ਦੇਣਾ, ਕਰਦੇ ਕਰਾਂਦੇ ਕੱਖ ਨਹੀਂ। ਕੋਈ ਨੌਕਰੀ ਨਹੀਂ ਦਿੱਤੀ ਨਾ, ਕੋਈ ਨੌਕਰੀ ਨਹੀਂ ਦਿੱਤੀ।
ਨਹੀਂ ਮਿਲੀ? ਇਹ ਕਹਿ ਰਹੇ ਆ 42,000 ਪੰਜਾਬ ਦੇ।
ਇਹ ਤਾਂ ਬੜਾ ਕੁਝ ਕਹਿੰਦੇ ਆ ਲੇਕਿਨ ਬੱਚੇ ਅਵਾਰਾ ਫਿਰ ਰਹੇ ਆ ਗਲੀਆਂ 'ਚ। ਇਹਨਾਂ ਦਾ ਕੀ ਕਹਿਣਾ? ਜੇ ਕੋਈ ਬੱਚਾ ਐਡਜਸਟ ਕਰਨਗੇ ਤਾਂ ਉਹ ਕਹੇਗਾ।
ਦੇ ਆ।
ਇਹਨਾਂ ਨੇ ਜੀ ਆਪਣੇ ਪੋਸਟਰਬਾਜੀ, ਜਿੰਨਾ ਰੁਪਈਆ ਹੈਗਾ ਉੱਤੇ ਗਰਕ ਕਰ ਰਹੇ ਆ, ਹੋਰ ਕੁਝ ਨਹੀਂ ਕਰ ਰਹੇ। ਗੱਲ ਇਸ ਤਰ੍ਹਾਂ ਹੈਗੀ ਜੀ ਕਿ ਦੋ ਤਿੰਨ ਪਾਰਟੀਆਂ ਸੀ, ਉਹ ਹਟ ਗਈਆਂ ਸੀ ਪਿੱਛੇ। ਉਸ ਤੋਂ ਬਾਅਦ ਜਿਹੜੀ ਮੇਨ ਪਾਰਟੀ ਆ ਗਈ, ਲੋਕਾਂ ਨੇ ਕਿਹਾ ਇਹਨੂੰ ਅਜਮਾ ਕੇ ਦੇਖੋ, ਇਹ ਅੱਛੇ ਹੈ। ਇਹਨਾਂ ਨੇ ਬੜੇ ਵਾਅਦੇ ਕੀਤੇ, ਮਹਿਲਾਵਾਂ ਨੂੰ 1000 ਰੁਪਈਆ ਦੇਣ ਦਾ, ਹਾਂਜੀ, ਪੈਨਸ਼ਨ ਜਿਹੜੀ ਹੈ ਉਹ ਦੇਣ ਦਾ, ਉਸ ਤੋਂ ਇਲਾਵਾ ਹੋਰ ਬੜੇ ਵਾਅਦੇ ਕੀਤੇ ਪਰ ਕੀਤਾ ਕੋਈ ਨਹੀਂ ਪੂਰਾ।